ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਆਪ ਸਭ ਨੂੰ ਪਤਾ ਹੈ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਅਸੀਂ ਬੜਾ ਅਸੀਂ ਬੜੀ ਸ਼ਰਧਾ, ਸਤਿਕਾਰ ਤੇ ਮਰਿਆਦਾ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਮਨਾ ਰਹੇ ਹਾਂ। ਇਸੇ ਉਪਰਾਲੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਇੱਕ ਹੋਰ ਕੋਸ਼ਿਸ਼ ਕੀਤੀ ਗਈ ਹੈ, ਇੱਕ ਵੈਬਸਾਈਟ ਤੇ ਇੱਕ ਐਪ ਬਣਾਈ ਗਈ ਹੈ। ਮੇਰੀ ਇੱਛਾ ਹੈ ਕਿ ਆਪ ਸਭ ਇਹ ਵੈਬਸਾਈਟ ਤੇ ਇਹ ਐਪ ਜਰੂਰ ਸਭ ਨਾਲ ਸਾਂਝੀ ਕਰੋ, ਜਿਹੜੀ ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਚ ਆ ਰਹੀ ਹੈ ਉਹਨਾਂ ਦੀ ਸਹੂਲਤ ਦੇ ਲਈ। ਵੈਬਸਾਈਟ ਤੇ ਐਪ ਦਾ ਨਾਮ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ dot com। Website already live ਹੈ ਤੇ ਐਪ ਅਗਲੇ ਦੋ ਚਾਰ ਘੰਟਿਆਂ 'ਚ ਲਾਈਵ ਹੋ ਜਾਊਗੀ Google Play Google Play Store ਤੇ ਵੀ ਤੇ Apple App Store ਦੇ ਉੱਤੇ ਵੀ। ਜਿੱਦਾਂ ਹੀ ਆਪਾਂ ਇਸ ਨੂੰ ਖੋਲਦੇ ਹਾਂ, ਚਾਹੇ Google ਤੇ ਵੀ ਪਾਵਾਂਗੇ ਆਪਾਂ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ, ਇਹ ਆਪਣੀ ਵੈਬਸਾਈਟ ਆ ਗਈ। ਇਸ ਵੈਬਸਾਈਟ ਪੰਜਾਬੀ ਤੇ ਅੰਗਰੇਜ਼ੀ ਦੋਨੋਂ ਭਾਸ਼ਾਵਾਂ ਦੇ ਵਿੱਚ ਹੈ। ਸਾਰੇ ਮੈਂ ਚਾਹੁੰਦਾ ਕਿ ਸਾਰੇ ਦੇਸ਼ ਤੱਕ ਇਹ ਵੀਡੀਓ, ਦੁਨੀਆ ਤੱਕ ਵੀਡੀਓ ਜਾਵੇ। ਆਪਾਂ ਇਸ ਨੂੰ ਇੰਗਲਿਸ਼ ਕਰ ਲੈਂਦੇ ਹਾਂ ਇਸ ਵੈਬਸਾਈਟ ਨੂੰ। ਸੋ ਜਿਵੇਂ ਤੁਸੀਂ ਦੇਖਦੇ ਹੋ, ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ ਜਿਹੜੇ ਆਪਣੇ ਹੋਮ ਪੇਜ ਤੇ ਆ ਜਾਂਦੇ ਆਪਾਂ, ਹਾਂ, ਜਿਹੜਾ ਸਾਡਾ ਟਿਕਰ ਹੈ ਟਾਈਮ, ਕਿ ਕੱਲ ਤੋਂ ਮੁੱਖ ਸਮਾਗਮ, ਕੱਲ ਕੀਰਤਨ, ਸਾਰੇ ਜਿਹੜੇ ਆ ਨਗਰ ਕੀਰਤਨ ਉਹ ਅਨੰਦਪੁਰ ਸਾਹਿਬ ਪਹੁੰਚ ਰਹੇ, ਉਹ ਆ ਜਾਣਗੇ। ਇਸ ਦੇ ਵਿੱਚ events, tent cities, parkings, shuttle service, medical and health facilities, public utilities, ਇਹ ਸਾਰਾ ਕੁਝ ਹੈ। ਅਸੀਂ ਆਪਣੇ ਵੱਲੋਂ ਬਹੁਤ ਸਾਰੀ ਉੱਥੇ ਕੋਸ਼ਿਸ਼ਾਂ ਕਰ ਰਹੇ ਹਾਂ, ਬਹੁਤ ਸਾਰੀ ਪਾਰਕਿੰਗਸ ਬਣਾਈਆਂ, ਹਰ ਪਾਰਕਿੰਗ ਹਰ ਤਰ੍ਹਾਂ ਦੀ ਸੁਵਿਧਾ ਅਵੇਲੇਬਲ ਹੈ। ਪਹਿਲੀ ਵਾਰੀ ਇੱਕ ਟਰੈਕਟਰ ਟਰਾਲੀ ਸਿਟੀ ਬਣਾਈ ਗਈ ਹੈ, ਜਿੱਥੇ ਪੰਜਾਬ ਦੇ ਪਿੰਡਾਂ ਤੋਂ ਵੱਖ-ਵੱਖ ਜਿਹੜੇ ਟਰੈਕਟਰ ਟਰਾਲੀ ਆ ਰਹੇ ਆ ਉਹ ਆ ਕੇ ਸਜਣਗੇ। ਤਾਂ ਇਵੈਂਟਸ ਤੇ ਜਾਵਾਂਗੇ, ਸਾਨੂੰ ਸਾਰੇ ਜਿਹੜੇ ਦਿਨ ਦੇ ਇਵੈਂਟਸ ਹੈ, ਡੇ ਇੱਕ, ਡੇ ਦੋ, ਡੇ ਤਿੰਨ, ਇਦਾਂ ਹੀ ਉਨੱਤੀ ਤਰੀਕ ਤੱਕ ਇਵੈਂਟ ਹੋਰ ਐਡ ਹੁੰਦੇ ਰਹਿਣਗੇ। ਜਿਵੇਂ ਪਹਿਲੇ ਦਿਨ ਤੇ ਆਉਂਦੇ ਤਾਂ ਆਰੰਭ ਅਖੰਡ ਪਾਠ ਸਾਹਿਬ ਦਾ, ਇਨੌਗਰੇਸ਼ਨ ਆਫ the exhibition, ਸਰਵ ਧਰਮ ਸੰਮੇਲਨ। ਇਹਦੇ ਵਿੱਚ ਤੁਸੀਂ ਲੋਕੇਸ਼ਨ, ਤੁਸੀਂ ਇਸ ਨੂੰ ਬੁੱਕਮਾਰਕ ਵੀ ਕਰ ਸਕਦੇ ਹੋ ਕੈਲੰਡਰ ਨੂੰ, ਤੁਸੀਂ ਇਸ ਨੂੰ ਕਿਸੇ ਨਾਲ ਸਾਂਝਾ ਵੀ ਕਰ ਸਕਦੇ ਹੋ। ਪਲੱਸ ਜਦੋਂ ਇਵੈਂਟ ਲਾਈਵ ਹੋਣਗੇ ਤੁਸੀਂ ਇਸ ਨੂੰ ਇੱਥੋਂ ਲਿੰਕ ਕੀਤਾ ਜਿਹੜਾ ਲਾਈਵ ਵਿਊ ਦਾ ਵੀ ਦੇਖ ਸਕਦੇ ਹੋ, ਜਿਹੜਾ ਜਿੱਥੇ ਜਿੱਥੇ ਤੁਸੀਂ ਜਾਣਾ ਚਾਹੋ ਉਸ ਦੀ ਉਹ ਵੀ ਦੱਸਿਆ ਕਿ ਸਪਿਰਿਚੁਅਲ ਹੈ, ਕਲਚਰਲ ਹੈ, ਹੈਰੀਟੇਜ ਹੈ, ਤਾਂ ਕਿ ਹਰ ਸੰਗਤ ਜਿੱਥੇ ਜਿਵੇਂ ਸੰਗਤ ਦੀ ਸ਼ਰਧਾ ਉੱਥੇ ਜਾ ਸਕਣ। ਇੱਦਾਂ ਹੀ ਫਿਰ ਆਪਾਂ ਜਦੋਂ ਆਉਂਦੇ ਹਾਂ ਅੱਗੇ ਤੁਸੀਂ ਆਉਂਗੇ ਜੀ ਟੈਂਟ ਸਿਟੀਜ਼। ਟੈਂਟ ਸਿਟੀਜ਼ ਦੇ ਵਿੱਚ ਉਸ ਦੀ ਬੁਕਿੰਗ ਦਾ ਵੀ ਹੈ ਤੇ ਨਾਲ ਨਾਲ ਉੱਥੇ ਕੀ ਕੀ ਸੁਵਿਧਾਵਾਂ ਹੈ, ਹਰ ਸੁਵਿਧਾਵਾਂ ਉਹ ਵੀ ਇਸ ਦੇ ਵਿੱਚ ਜਿਹੜੀਆਂ ਹੈ ਦੱਸੀਆਂ ਗਈਆਂ ਨੇ। Then we comes to parkings. ਤੀਹ ਪਾਰਕਿੰਗਾਂ ਅਸੀਂ ਬਣਾਈਆਂ, ਸਾਰੀਆਂ ਪਾਰਕਿੰਗਾਂ ਜਿਹੜੀਆਂ ਗੂਗਲ ਲਿੰਕ ਨੇ, ਹਰ ਪਾਰਕਿੰਗ ਦੀ ਕਿੰਨੀ ਕਪੈਸਿਟੀ ਹੈ, ਕਿੰਨੀ ਗੱਡੀਆਂ, ਤੇ ਜਦੋਂ ਇਹ ਪਾਰਕਿੰਗਾਂ ਲਾਈਵ ਹੋਣਗੀਆਂ ਤਾਂ ਕਿੰਨੀ ਕਿੱਥੇ ਕਿੰਨੀ ਗੱਡੀਆਂ, ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਲਾਈਵ ਡਾਟਾ ਵੀ ਅਪਡੇਟ ਕਰੀਏ ਆਪ ਜੀ ਨੂੰ through Google Maps and Map My India. Plus ਇਹ ਸ਼ਟਲ ਸਰਵਿਸਿਜ਼ ਹੈ, ਕੋਈ ਵੀ ਪਾਰਕਿੰਗ।